ਸਰ ਨਰਜਨ ਸਿੰਘ ਮੇਰਾ ਨਾਮ ਆ ਪੰਜਾਬ ਯੂਨੀਵਰਸਿਟੀ ਪਟਿਆਲਾ ਪੀਐਸਟੀ ਕਰ ਰਿਹਾ ਬਠਿੰਡਾ ਤੋਂ ਬਿਲੋਂਗ ਕਰਦਾ ਜਿਹੜੀ ਯੂਨੀਅਨ ਵੱਲੋਂ ਆਇਆ ਜੀ ਪਟਿਆਲਾ ਯੂਨੀਅਨ ਪੰਜਾਬ ਦੀ ਜਿਹੜੇ ਪੰਜਾਬ ਯੂਨੀਵਰਸਿਟੀ ਦੇ ਨੇ ਕੀ ਜਿਹੜਾ ਕੇਮ ਕੁੱਤੀ ਦੀ ਗੱਲ ਕਰਨਾ ਹਾਂਜੀ ਸਰ ਸਾਡੀਆਂ 2019 ਚ ਲੈਕਚਰਰਾਂ ਦੀਆਂ ਪੋਸਟ ਆਈਆਂ ਸੀ ਜਿਨ੍ਹਾਂ ਵਿੱਚ ਇਹਨਾਂ ਨੇ 343 ਪੋਸਟਾਂ ਸੀਗੀਆਂ ਗਿਣਤੀ 'ਚ ਇਹਨਾਂ ਨੇ ਉਹ ਪੋਸਟਾਂ ਰੱਦ ਹੀ ਕਰਦੇ ਆ ਹਾਲਾਂਕਿ ਗੱਲ ਇਹ ਹੋਈ ਸੀ ਵੀ ਐਸਐਸਟੀ ਨੂੰ ਕਨਸੀਡਰ ਕਰਕੇ ਦੁਬਾਰਾ ਪੋਸਟਾਂ ਦੇਣਗੇ ਤੇ ਇਹ ਸਾਨੂੰ 2019 ਤੋਂ 2025 ਆ ਗਿਆ ਪਰ ਹਜੇ ਤੱਕ ਸਾਡੀ ਇਸ ਮਸਲੇ ਦਾ ਹੱਲ ਨਹੀਂ ਹੋਇਆ ਹਾਲਾਂਕਿ ਉਹ ਮੈਨੂੰ ਤਾਂ ਲੱਗਦਾ ਵੀ ਮਤਲਬ 15 ਮਿੰਟਾਂ ਦਾ ਕੰਮ ਐਸਐਸਟੀ ਕਨਸੀਡਰ ਕਰਕੇ ਦੁਬਾਰਾ ਨੋਟੀਫਿਕੇਸ਼ਨ ਦੇ ਤੇ ਬਾਕੀ ਸਾਰੀ ਬੀਆਡਾ ਬੇਰਜਗਾਰ ਸਾਥੀ ਨੇ ਸਾਡੇ ਤੇ ਉਹਨਾਂ ਦੀ ਗਿਣਤੀ ਘੱਟੋ-ਘੱਟ 20-25 ਹਜ਼ਾਰ ਆ ਤੇ ਸਾਨੂੰ ਪੋਸਟਾਂ ਹਜੇ ਤੱਕ ਜਿਹੜੀ امی بنی ਆਮ ਆਦੀ پارٹی ਸਰਕਾਰ ਆ ਉਹਨਾਂ ਨੇ ਸਾਡੀ ਕੋਈ ਵੀ ਪੂਰਤੀ ਨਹੀਂ ਦਿੱਤੀ ਜਿਹੜੀਆਂ ਪੋਸਟਾਂ ਪੂਰੀਆਂ ਹੋਈਆਂ ਗਈਆਂ ਉਹ ਵੀ ਕਾਂਗਰਸ ਗਵਰਨਮੈਂਟ ਦੀਆਂ ਸੀਗੀਆਂ ਪਰ ਪੰਜਾਬ ਸਰਕਾਰ ਦਾ ਹਾਲ ਦੇਖੋ ਸਰ ਮੈਂ ਹਰਪ੍ਰੀਤ ਸਿੰਘ ਬੇਰਜ਼ਗਾਰ ਆਟਾਨ ਕ્રાਫਟ ਯੂਨੀਅਨ ਵੱਲੋਂ ਸਰ ਦੇਖੋ ਸੀਐਮ ਕੋਠੇ ਦੇ ਬਾਅਦ ਸਾਡਾ ਧਰਨਾ ਅਜੇ ਨਹੀਂ ਇਹ ਸਾਡੇ 3 ਸਾਲਾਂ ਤੋਂ ਚੱਲ ਰਿਹਾ ਪਹਿਲਾਂ ਸਾਡਾ ਸਿੰਗਲੇ ਦੇ ਚੱਲਦਾ ਹੁੰਦਾ ਸੀਗਾ ਉਸ ਤੋਂ ਪਹਿਲਾਂ ਸਾਡਾ ਮਰਿੰਡੇ ਚੱਲਦਾ ਰਿਹਾ ਚੰਨੀ ਦੇ ਫੇਰ ਸਰ ਸਾਡਾ ਮੋਤੀ ਮਹਿਲ ਤਰਨਾ ਚੱਲਦਾ ਰਿਹਾ ਸਰ ਜਿਵੇਂ ਪਹਿਲਾਂ ਚੱਲਦੇ ਸੀ ਉਮੀਦ ਤਰਨੇ ਸਾਡੇ ਅੱਜ ਚੱਲ ਰਹੇ ਨੇ 12 ਸਾਲ ਸਾਨੂੰ ਉਹਨਾਂ ਨੇ ਆਰਟ ਐਂਡ ਕ્રાਫਟ ਦੀਆਂ ਪੋਸਟਾਂ ਨਹੀਂ ਦਿੱਤੀਆਂ ਅਗਰ ਚੰਨੀ ਸਰਕਾਰ ਸਾਨੂੰ ਜਾਂਦੀ ਜਾਂਦੀ ਪੋਸਟਾਂ ਦੇਗੀ ਤਾਂ ਸਰ 3 ਸਾਲ ਹੋ ਗਏ ਸਾਡਾ ਪੇਪਰ ਨਹੀਂ ਲੈਣ ਚਾਹੁੰਦੇ ਜਿਹੜੇ ਮੁੱਖ ਮੰਤਰੀ ਸਾਹਿਬ ਪੂਰਾ ਜ਼ੋਰ ਲਾ ਰਹੇ ਨੇ ਅਸੀਂ 50000 ਨੌਕਰੀ ਦੇਤੀ ਸਾਡਾ ਜੀ ਕਰਦਾ ਸੜਕਾਂ ਤੇ ਰੋਲਣਾ ਨੂੰ ਸਰ ਇਹ ਪੀ ਐਚ ਡੀ ਨੇ ਪੀ ਐਸ ਟੈਟ ਪਾਸ ਨੇ ਸੀ ਟੈਟ ਪਾਸ ਨੇ ਨੈਟ ਕਲੀਅਰ ਨੇਗੇ ਇਹਨਾਂ ਦਾ ਜੀ ਕਰਦਾ ਸੜਕਾਂ ਤੇ ਰੋਲਣਾ ਨੂੰ ਸਿਰਫ ਡਰਾਮਾ ਕਰਿਆ ਜਾ ਰਿਹਾ ਸਾਨੂੰ 3 ਸਾਲ ਹੋ ਗਏ ਬੋਰੀਆਂ ਦੀਆਂ ਬੋਰੀਆਂ ਇਹਨਾਂ ਦੇ ਐਮਐਲਏ ਨੂੰ ਡੀਸੀਆਂ ਨੂੰ ਸਭ ਨੂੰ ਅਸੀਂ ਮੰਗ ਪੱਤਰਾਂ ਦੀਆਂ ਦੇ ਚੁੱਕੇ ਪਰ ਇਹਨਾਂ ਨੇ ਸਾਡਾ ਅੱਜ ਤੱਕ ਪੇਪਰ ਨਹੀਂ ਲਿਆ ਨਾ ਸਾਡੇ ਨਾਲ ਮੀਟਿੰਗਾਂ 'ਚ ਗੱਲ ਕਰਦੇ ਨੇ ਸਿਰਫ ਲਾਰੇ ਨੇ ਹੋਰ ਕੁਝ ਵੀ ਨਹੀਂ ਦੇ ਰਹੀ ਭਗਵਾਨਤਮਾਨ ਸਰਕਾਰ ਸਰ ਅਸੀਂ ਕਰੀਬ 12000 ਕੈਂਡੀਡੇਟ ਹੈਗਾ ਅਸੀਂ ਧਰਨੇ ਲਾ ਚੁੱਕੇ ਬਹੁਤ ਸਰ ਅਸੀਂ ਆਪਣੇ ਵੱਲੋਂ ਪ੍ਰੋਟੈਸਟ ਕਰ ਰਹੇ ਹਾਂ ਪਰ ਇਹ ਬਿਲਕੁਲ ਵੀ ਗੱਲ ਨਹੀਂ ਸੁਣ ਰਹੇ ਨਰਿੰਦਰ ਜੀ ਕਿਹੜੀ ਯੂਨੀਅਨ ਵੱਲੋਂ ਅਸੀਂ ਜੀ ਅੱਜ ਇੱਥੇ ਪੰਜਾਬ ਦਾ ਬੇਰੁਜ਼ਗਾਰ ਸਾਂਝਾ ਮੋਰਚਾ ਆਏ ਆਂ ਸਾਂਝੇ ਮੋਰਚੇ ਦੇ ਵਿੱਚ ਬਹੁਤ ਸਾਰੀਆਂ ਬੇਸ਼ੁਮਾਰ ਜੁਨੀਆਨਾਂ ਨੇ ਜਿਵੇਂ ਮੈਂ ਉਂਗਲਾਂ ਤੇ ਗਿਣਾਵਾਂ ਤਾਂ ਬੀਐਡ ਆਰਟ ਐਂਡ ਕ્રાਫਟ ਵਾਲੇ ਐਸਐਸਟੀ ਵਾਲੇ ਕਈ ਹੋਰ ਪ੍ਰਕਾਰ ਦੀਆਂ ਜੁਨੀਆ ਨੇ ਮਲਟੀਪਰਪਸ ਜੁਨੀਆ ਨੇ ਸਾਰੀਆਂ ਜੁਨੀਆ ਅੱਜ ਇੱਥੇ ਸੰਘਰਸ਼ ਕਰਨ ਲਈ ਆਈਆਂ ਹੋਈਆਂ ਨੇ ਸਿੱਖਿਆ ਮੰਤਰੀ ਦੀ ਕੋਠੀ ਦੇ ਸਾਡੀਓ ਪਾਣੀ ਪੂਣੀ ਪੀਣਾ ਕੀ ਮੰਗਿਆ ਸਾਡੀਆਂ ਮੇਨ ਮੰਗਾਏ ਆ ਜੀ ਦੇਖੋ ਪੰਜਾਬ ਦੇ ਵਿੱਚ ਜਦੋਂ ਦੀ ਆਪ ਸਰਕਾਰ ਆਈ ਹੈ ਉਸ ਸਮੇਂ ਤੋਂ ਲੈ ਕੇ ਅੱਜ ਤੱਕ ਸਿੱਖਿਆ ਵਿਭਾਗ ਦੇ ਵਿੱਚ ਇੱਕ ਵੀ ਪੋਸਟ ਜਾਰੀ ਨਹੀਂ ਹੋਈ ਸਿੱਖਿਆ ਮੰਤਰੀ ਸਾਹਿਬ ਤੇ ਮੁੱਖ ਮੰਤਰੀ ਸਾਹਿਬ ਜਦੋਂ ਪੋਸਟਾਂ ਘੜੋਂਦੇ ਆ ਤਾਂ ਉਹ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਗਿਣਾ ਦਿੰਦੇ ਆ ਪਰ ਜੇਕਰ ਜੇ ਤੋ ਸੋਚਿਆ ਜਾਵੇ ਦੇਖਿਆ ਜਾਵੇ ਟੇਬਲ ਟੌਪ ਕਰ ਲਈ ਜਾਵੇ ਤਾਂ ਕਦੇ ਵੀ ਇਹ ਚੀਜ਼ ਨਹੀਂ ਦੱਸ ਸਕਦੇ ਕਿ ਸਿੱਖਿਆ ਵਿਭਾਗ ਦੇ ਵਿੱਚ ਕਿੰਨੀਆਂ ਪੋਸਟਾਂ ਉਹ ਹੁਣ ਤੱਕ ਰਿਲੀਜ਼ ਕਰ ਚੁੱਕੇ ਆ ਪੰਜਾਬ ਦੇ ਇੰਨੇ ਬਦਰਹਾਲ ਤੋਂ ਚੁੱਕਿਆ ਸਿੱਖਿਆ ਵਿਭਾਗ ਦੇ ਕਿ ਪੰਜਾਬ ਦੇ ਵਿੱਚ ਇਹਨਾਂ ਨੇ ਸਭ ਤੋਂ ਪਹਿਲਾਂ ਜਿਹੜੇ ਕੱਚੇ ਅਧਿਆਪਕ ਸੀ ਉਹਨਾਂ ਨੂੰ ਪੱਕੇ ਕਰਨ ਦੀ ਗੱਲ ਕੀਤੀ ਪੱਕੇ ਕੋਈ ਨਹੀਂ ਕੀਤੇ ਸਿਰਫ ਤਨਖਾਹ ਦੇ ਵਿੱਚ ਵਾਅਦਾ ਕੀਤਾ ਫਿਰ ਇਹਨਾਂ ਨੇ ਲੈਕਚਰਾਰ ਕੈਟਰ ਸੀ ਆਇਆ ਜਿਹੜਾ ਉਸ ਨੂੰ ਭਰਤੀ ਨੂੰ ਰੱਦ ਕੀਤਾ ਫਿਰ ਉਸ ਤੋਂ ਬਾਅਦ ਜਿੰਨਾ ਇਹਨਾਂ ਦੇ ਕੋਲੇ ਮਾਸਟਰ ਕੈਟਰ ਦਾ ਬੈਕਲੌਗ ਪਿਆ ਸੀ ਉਹ ਬੰਦ ਕਰਤਾ ਦੇਣਾ ਜਿੰਨੀ ਇਹਨਾਂ ਦੀ waiting listਾਂ ਜਾਰੀ ਕਰਨੀਆਂ ਸੀ ਉਹ ਬੰਦ ਕਰਤੀ ਇਹਨਾਂ ਨੇ ਦੇਣੀਆਂ 2 ਸਾਲ ਘੱਟੋ ਘੱਟ 3 ਮਹੀਨੇ ਉੱਤੇ ਹੋ ਚੁੱਕੇ ਨੇ ਤੇ 250 ਆਰਟ ਐਂਡ ਕਰਾਫਟ ਦਾ ਪੇਪਰ ਆ ਜਿਹੜਾ ਇਹਨਾਂ ਤੋਂ ਹਜੇ ਤੱਕ ਲਿਆ ਨਹੀਂ ਗਿਆਗਾ ਇਹ ਪੇਪਰ ਦੇ ਵਿੱਚ 250 ਆਰਟ ਐਂਡ ਕਰਾਫਟ ਵਿਦਿਆਰਥੀ ਤੇ ਆਪਕਾਂ ਨੇ ਅਪਲਾਈ ਕੀਤਾ ਹੋਇਆ ਸਰਕਾਰ ਪੇਪਰ ਲੈਣਾ ਹੀ ਭੁੱਲ ਗਈ ਖਲੇ ਤੱਕ ਸਰਕਾਰ ਨੇ ਪੇਪਰ ਦੇ ਸਬੰਧ ਵਿੱਚ ਕੋਈ ਵੀ ਨੋਟੀਫਿਕੇਸ਼ਨ ਨਹੀਂ ਪਾਇਆਗਾ ਕਿੰਨੇ ਕਰੋੜਾਂ ਨੇ ਜਿਹੜੇ ਬੀਚਾ ਨੇ ਨੌਜਵਾਨੀ ਦਾ ਜੀ 70% ਹੈ ਤੁਸੀਂ ਹਿਸਾਬ ਲਾ ਲਓ ਪੰਜਾਬ ਦਾ ਜਿਹੜੇ ਵਿੱਚ ਸਾਡੇ ਨੌਜਵਾਨ ਸੀਗੇ ਉਹ ਬਹੁਤ ਸਾਰੇ ਤਾਂ ਜਿਹੜੇ ਜਹਾਜ਼ਾਂ ਚੜ ਕੇ ਬਾਹਰ ਚਲੇ ਗਏ ਕਿਉਂਕਿ ਇੱਥੇ ਰੁਜ਼ਗਾਰ ਨਹੀਂ ਮਿਲਦਾ ਹੁਣ ਉਧਰੋਂ ਅਮਰੀਕਾ ਵਰਗੇ ਵਿਦੇਸ਼ ਦੇ ਵਿੱਚੋਂ ਵਾਪਸ ਵੀ ਆ ਰਹੇ ਨੇ ਤੇ ਇੱਥੇ ਜਿਨ੍ਹਾਂ ਨੇ ਇੱਕ ਲਾਈਨ ਖੜੀ ਹੋਈ ਹੈ ਨਸ਼ਾ ਖਤਮ ਕਰਨਾ ਨਸ਼ਾ ਖਤਮ ਨਸ਼ਾ ਖਤਮ ਕਰਨ ਦੀ ਬਜਾਏ ਨਸ਼ਾ ਸਗੋਂ ਦਿਨ ਪ੍ਰਤੀ ਦਿਨ ਵੱਧ ਰਿਹਾ ਹੈਗਾ ਲੋਕਾਂ ਨੂੰ ਇੱਕ ਪਲਾਸੇ ਤੋਂ ਹਟਾ ਕੇ ਦੂਸਰੇ ਪਾਸੇ ਦੇ ਭਲੇਖੇ ਤੇ ਲਾਇਆ ਜਾ ਰਿਹਾ ਮੈਂ ਤਾਂ ਕੱਲ ਯਾਦ ਕਰਦਾ ਜਦੋਂ ਪਹਿਲਾਂ ਕਮੇਡੀਅਨ ਆ ਕੇ ਕਿਆ ਕਰਦੇ ਸੀਗੇ ਕਹਿੰਦੇ ਜੀ ਸਾਡਾ ਨਹੀਂ ਕਸੂਰ ਸਾਡਾ ਜ਼ਿਲ੍ਹਾ ਸੰਗਰੂਰ ਮੈਂ ਤਾਂ ਕਹਿੰਦਾ ਸਾਡਾ ਹੀ ਕਸੂਰ ਸਾਡਾ ਜ਼ਿਲ੍ਹਾ ਸੰਗਰੂਰ ਅਸੀਂ ਭਗਵੰਤਮਾਨ ਚੁਣ ਲਿਆ ਆਪਣੇ ਸਿਰ ਤੇ ਆਪ ਹੀ ਜੁੱਤੀਆਂ ਖਾਈ ਜਾਂਦੇ ਆ